ਆਪਣੀਆਂ ਸੱਭਿਆਚਾਰਕ ਬੋਲੀਆਂ ਦੇ ਨਾਲ ਮਸ਼ਹੂਰ ਹੋਏ Pal Singh Samaon ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਉੱਥੇ ਹੀ ਬੀਤੇ ਦਿਨਾਂ ਤੋਂ ਉਸ ਦਾ ਵਿਆਹ ਚੱਲ ਰਿਹਾ ਹੈ ਤੇ ਵਿਆਹ ਦੀਆਂ ਸਾਰੀਆਂ ਅਪਡੇਟਸ ਉਸ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਉਸ ਦੇ ਫੈਨਸ ਦੇ ਵਿੱਚ ਕਾਫੀ ਜ਼ਿਆਦਾ ਵਿਆਹ ਨੂੰ ਲੈ ਕੇ ਚਾਅ ਦੇਖਿਆ ਜਾ ਰਿਹਾ ਹੈ ਤੇ ਅੱਜ ਫਾਈਨਲੀ ਉਸ ਦਾ ਵਿਆਹ ਹੋ ਗਿਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, Pal Singh Samaon ਦੂਲ੍ਹਾ ਬਣ ਕੇ ਆਪਣੀ ਲਾੜੀ ਨੂੰ ਵਿਆਹੁਣ ਦੇ ਲਈ ਕਾਫੀ ਧੂਮ ਧਮਾਕੇ ਦੇ ਨਾਲ ਗਿਆ ਤੇ ਵਿਆਹ ਦਾ ਜਿਹੜਾ ਅੰਦਾਜ਼ ਆ ਉਹ ਬੇਹੱਦ ਹੀ ਜਿਹੜਾ ਪੁਰਾਣੇ ਢੰਗ ਦੇ ਨਾਲ ਵਿਆਹ ਜਿਹੜਾ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਮਾਨਸਾ ਜ਼ਿਲ੍ਹੇ ਦਾ ਜਿਹੜਾ ਮੇਨ ਰੋਡ ਆ ਉਹ ਤਕਰੀਬਨ ਸਾਰਾ ਬੰਦ ਹੋ ਚੁੱਕਿਆ ਹੈ ਤੇ ਵਿਆਹ ਦੇ ਵਿੱਚ ਜਿਹੜਾ ਮਾਹੌਲ ਆ ਉਹ ਕਾਫੀ ਜ਼ਿਆਦਾ ਸ਼ਾਨਦਾਰ ਹੈ, ਕਿਉਂਕਿ ਬੇਸਬਰੀ ਨਾਲ ਲੋਕਾਂ ਨੂੰ, ਉਸ ਦੇ ਚਾਹੁਣ ਵਾਲਿਆਂ ਨੂੰ ਇੰਤਜ਼ਾਰ ਸੀ ਕਿ Pal Singh Samaon ਦਾ ਵਿਆਹ ਜਲਦੀ ਆਵੇ ਤੇ ਅੱਜ ਫਾਈਨਲੀ ਉਹ ਵਿਆਹ ਦੇ ਬੰਧਨ ਵਿੱਚ ਬੱਝ ਗਏ ਹਨ ਤੇ ਉਹਨਾਂ ਦਾ ਵਿਆਹ ਵਾ ਜਿਹੜਾ ਉਹ ਦੁਨੀਆ ਤੋਂ ਕਾਫੀ ਵੱਖਰੇ ਢੰਗ ਦੇ ਨਾਲ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਉਸ ਦੇ ਵਿਆਹ ਦੇ ਵਿੱਚ ਕਈ ਮਸ਼ਹੂਰ ਹਸਤੀਆਂ ਵੀ ਪਹੁੰਚੀਆਂ ਹਨ, ਜਿਵੇਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਪਹੁੰਚੇ ਹਨ ਤੇ ਉੱਥੇ ਹੀ ਗੁਰਲੇਜ ਅਖਤਰ ਤੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵੀ ਉਸ ਦੇ ਜਿਹੜਾ ਵਿਆਹ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਕਿਉਂਕਿ ਵਿਆਹ ਤੋਂ ਪਹਿਲਾਂ ਹੀ ਉਸ ਦੇ ਵੱਲੋਂ ਕਈ ਮਸ਼ਹੂਰ ਹਸਤੀਆਂ ਨੂੰ ਕਾਰਡ ਵੰਡਦਿਆਂ ਦੀਆਂ ਵੀਡੀਓ ਵੀ ਆਪਾਂ ਦੇਖਦੇ ਹਾਂ ਤੇ ਅੱਜ ਉਸ ਦਾ ਵਿਆਹ ਫਾਈਨਲੀ ਹੋਣ ਜਾ ਰਿਹਾ ਹੈ ਤੇ ਉਹ ਵਿਆਹ ਦੇ ਵਿੱਚ ਜਿਹੜਾ ਉਸ ਦਾ ਤੌਰ ਤਰੀਕਾ ਉਹ ਕਾਫੀ ਜ਼ਿਆਦਾ ਵੱਖਰੇ ਤਰੀਕੇ ਨਾਲ ਵਿਆਹ ਜਿਹੜਾ ਰੱਖਿਆ ਗਿਆ ਹੈ। ਤੇ ਉੱਥੇ ਹੀ ਵਿਆਹ ਦੇ ਵਿੱਚ ਸਾਰੇ ਹਾਥੀ, ਘੋੜੇ, ਜਾਨਵਰ ਜਿੰਨੇ ਵੀ ਜਿਹੜੇ ਬੈਲ ਗੱਡੀਆਂ ਤੁਸੀਂ ਦੇਖ ਸਕਦੇ ਹੋ, ਕਾਫੀ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਇਹ ਵਿਆਹ ਜਿਹੜਾ Pal Singh Samaon ਦਾ ਕੀਤਾ ਜਾ ਰਿਹਾ ਹੈ। ਹਾਥੀ ਤੇ ਬੈਠੇ ਲਾੜਾ ਬਣ ਕੇ ਤੁਸੀਂ ਦੇਖ ਸਕਦੇ ਹੋ ਕਿ Pal Singh Samaon ਕਾਫੀ ਸੁੰਦਰ ਲੱਗ ਰਿਹਾ ਹੈ ਤੇ ਉੱਥੇ ਹੀ ਉਸ ਦਾ ਵਿਆਹ ਦਾ ਚਾਅ ਵਾ ਜਿਹੜਾ ਉਸ ਦੇ ਪਿੰਡ ਦੇ ਤੇ ਉਸ ਦੇ ਚਾਹੁਣ ਵਾਲਿਆਂ ਦੇ ਵੱਲੋਂ ਚੱਕਿਆ ਨਹੀਂ ਜਾ ਰਿਹਾ। ਤੁਸੀਂ ਤਸਵੀਰਾਂ ਦੇਖੋ ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।